ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਮੈਂ Navdeep Singh Jhunir ਸਵਾਗਤ ਕਰਦਾ ਪੰਜਾਬੀ ਮਾਂ ਬੋਲੀ ਦੀ ਇਸ ਕਲਾਸ ਦੇ ਵਿੱਚ ਤੁਹਾਡਾ। ਬੱਚਿਓ, ਤੁਹਾਡੇ 8ਵੀਂ ਜਮਾਤ ਦੇ ਸਾਲਾਨਾ ਇਮਤਿਹਾਨ ਮਾਰਚ ਦੇ ਵਿੱਚ ਸ਼ੁਰੂ ਹੋਣ ਜਾ ਰਹੇ ਨੇ, ਤਾਂ ਇਸ ਵੀਡੀਓ ਦੇ ਵਿੱਚ ਆਪਾਂ ਤਿਆਰੀ ਕਰਾਂਗੇ ਤੁਹਾਡੇ ਪੰਜਾਬੀ ਦੇ ਪੇਪਰ ਦੀ। ਇਸ ਦੇ ਲਈ ਆਪਣੇ ਕੋਲੇ ਹੈ ਕਿਤਾਬ ਗਿਆਨ ਕਰੂੰਬਲ। ਗਿਆਨ ਕਰੂੰਬਲ ਕਿਤਾਬ ਆਪਾਂ ਇਸ ਕਰਕੇ ਲਈ ਆ ਕਿਉਂਕਿ ਇਸ ਕਿਤਾਬ ਨੂੰ ਬਹੁਤ ਹੀ ਮਾਹਿਰ ਅਧਿਆਪਕਾਂ ਦੁਆਰਾ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਡਾਕਟਰ ਹਰਪਾਲ ਸਿੰਘ ਬਾਜਕ ਜੋ ਕਿ ਸਟੇਟ ਰਿਸੋਰਸ ਪਰਸਨ ਨੇ ਪੰਜਾਬੀ ਤੇ ਹਿੰਦੀ ਦੇ, ਇਸ ਤੋਂ ਇਲਾਵਾ ਸਰਦਾਰ ਗੁਰਪ੍ਰੀਤ ਸਿੰਘ ਰੂਪਰਾ ਜੀ, ਸਰਦਾਰ ਗੁਰਨਾਮ ਸਿੰਘ ਚਹਿਲ, ਸਰਦਾਰ ਗੁਰਪ੍ਰੀਤ ਸਿੰਘ ਗਰੇਵਾਲ, ਸ਼੍ਰੀ ਸੁਰਿੰਦਰ ਮੋਹਨ ਜੀ, ਡਾਕਟਰ ਲਖਵਿੰਦਰ ਕੌਰ, ਸਰਦਾਰ ਰਮਨਦੀਪ ਸਿੰਘ ਤੇ ਸਰਦਾਰ ਗੋਪਾਲ ਸਿੰਘ ਰਟੋਲਾ। ਇਹ ਸਾਰੇ ਹੀ ਅਧਿਆਪਕ ਆਪਣੇ ਵਿਸ਼ੇ ਦੇ, ਪੰਜਾਬੀ ਵਿਸ਼ੇ ਦੇ ਬਹੁਤ ਮਾਹਰ ਨੇ ਤੇ ਇਹਨਾਂ ਦੀ ਮਿਹਨਤ ਦੇ ਸਦਕਾ ਹੀ ਇਹ ਜਿਹੜੀ ਪੁਸਤਕ ਆ ਸਾਡੇ ਹੱਥਾਂ ਦੇ ਵਿੱਚ ਆਈ ਆ। ਤੇ ਇਸ ਦੇ ਵਿੱਚ ਤੁਹਾਡੇ ਸਾਰੇ ਹੀ ਪਾਠਾਂ ਦੇ ਵਿੱਚੋਂ ਬਹੁਤ ਮਿਹਨਤ ਦੇ ਨਾਲ ਜਿਹੜੇ ਪ੍ਰਸ਼ਨ ਤਿਆਰ ਕੀਤੇ ਗਏ ਨੇ, ਆਪਾਂ ਅੱਜ ਉਹਨਾਂ ਪ੍ਰਸ਼ਨਾਂ ਨੂੰ ਹੱਲ ਕਰਦੇ ਹਾਂ। ਤੇ ਇਹ ਪ੍ਰਸ਼ਨ ਤੁਹਾਨੂੰ ਪ੍ਰੀਖਿਆ ਦੇ ਵਿੱਚ ਪੁੱਛੇ ਜਾਣ ਦੀ ਪੂਰੀ ਪੂਰੀ ਉਮੀਦ ਹੈ। ਤਾਂ ਬੱਚਿਓ, ਪਹਿਲਾ ਜਿਹੜਾ ਤੁਹਾਡਾ ਪਾਠ ਹੈ ਉਹ ਹੈ ਜੈ ਭਾਰਤ ਮਾਤਾ ਕਵਿਤਾ, ਜੋ ਕਿ ਸ਼ਿਵ ਕੁਮਾਰ ਬਟਾਲਵੀ ਦੀ ਲਿਖੀ ਹੋਈ ਹੈ। ਇਸ ਦੇ ਵਿੱਚ ਬੱਚਿਓ ਜਿਹੜਾ ਪਹਿਲਾ ਪ੍ਰਸ਼ਨ ਹੈ ਕਿ ਕਵਿਤਾ ਵਿੱਚ ਪੰਜਾਬ ਨਾਲ ਸੰਬੰਧਿਤ ਕਿਹੜੀ ਇਤਿਹਾਸਕ ਥਾਂ ਦਾ ਜ਼ਿਕਰ ਆਇਆ ਹੈ? ਤਾਂ ਬੱਚਿਓ, ਪੰਜਾਬ ਨਾਲ ਸੰਬੰਧਿਤ ਇਤਿਹਾਸਕ ਥਾਂ ਹੈ ਜਲਿਆਂਵਾਲਾ ਬਾਗ। ਵੈਸੇ ਬਜਬਜ ਘਾਟ ਦਾ ਜ਼ਿਕਰ ਵੀ ਇਹਦੇ ਚ ਆਇਆ, ਪਰੰਤੂ ਉਹ ਪੰਜਾਬ ਨਾਲ ਸੰਬੰਧਿਤ ਨਹੀਂ ਹੈ, ਤਾਂ ਇਸ ਦਾ ਸਹੀ ਉੱਤਰ ਹੋਏਗਾ ਜਲਿਆਂਵਾਲਾ ਬਾਗ। ਪ੍ਰਸ਼ਨ ਦੂਸਰਾ ਹੈ ਕਿ ਹੇਠ ਲਿਖਿਆਂ ਵਿੱਚੋਂ ਪੰਜਾਬ ਨਾਲ ਸੰਬੰਧਿਤ ਦੇਸ਼ ਭਗਤ ਦਾ ਨਾਂ ਚੁਣੋ। ਤਾਂ ਪੰਜਾਬ ਨਾਲ ਸੰਬੰਧਿਤ ਦੇਸ਼ ਭਗਤ ਨੇ ਭਗਤ ਸਿੰਘ ਜੀ। ਵੈਸੇ ਇਹ ਚਾਰੋਂ ਦੇਸ਼ ਭਗਤਾਂ ਦਾ ਜਿਹੜਾ ਜ਼ਿਕਰ ਆ ਉਹ ਜੈ ਭਾਰਤ ਮਾਤਾ ਕਵਿਤਾ ਦੇ ਵਿੱਚ ਆ, ਪਰੰਤੂ ਇਹਦੇ ਵਿੱਚੋਂ ਪੰਜਾਬ ਨਾਲ ਸੰਬੰਧਿਤ ਸਾਡੇ ਕੋਲੇ ਭਗਤ ਸਿੰਘ ਜੀ ਨੇ। ਤੀਸਰਾ ਪ੍ਰਸ਼ਨ ਹੈਗਾ ਕਿ ਕਾਮਾਗਾਟਾ ਮਾਰੂ ਕਿਸ ਦਾ ਨਾਂ ਸੀ? ਕਾਮਾਗਾਟਾ ਮਾਰੂ ਬੱਚਿਓ ਇੱਕ ਜਹਾਜ਼ ਦਾ ਨਾਂ ਸੀ ਜਿਹੜਾ ਕਿ ਬਾਬਾ ਗੁਰਦਿੱਤ ਸਿੰਘ ਜੀ ਦਾ ਸੀ ਤੇ ਜਾਪਾਨ ਤੋਂ ਲਿਆ ਸੀ ਉਹਨਾਂ ਨੇ। ਚੌਥਾ ਪ੍ਰਸ਼ਨ ਹੈਗਾ ਕਿ ਭਾਰਤ ਮਾਤਾ ਦੀ ਅਣਖ ਅਤੇ ਆਜ਼ਾਦੀ ਦੀ ਰਾਖੀ ਖਾਤਰ ਕਿੰਨਾਂ ਨੇ ਕੁਰਬਾਨੀਆਂ ਦਿੱਤੀਆਂ? ਤਾਂ ਬੱਚਿਓ ਇਸ ਦਾ ਸੌਖਾ ਜਿਹਾ ਉੱਤਰ ਤੁਹਾਨੂੰ ਸਾਰਿਆਂ ਨੂੰ ਹੀ ਆਉਂਦਾ ਹੋਵੇਗਾ, ਦੇਸ਼ ਭਗਤਾਂ ਨੇ, ਕਿਉਂਕਿ ਕੁਰਬਾਨੀਆਂ ਦੇਸ਼ ਭਗਤ ਹੀ ਕਰਦੇ ਆ, ਨਾ ਮੰਤਰੀ ਕਰਦੇ ਆ, ਨਾ ਰਾਜਨੀਤਿਕ ਲੋਕ ਕਰਦੇ, ਨਾ ਵਪਾਰੀ ਕਰਦੇ ਆ। ਪੰਜਵਾਂ ਪ੍ਰਸ਼ਨ ਹੈਗਾ ਕਿ ਫਾਂਸੀ ਦੇ ਫੱਟਿਆਂ ਤੇ ਬੈਠੀ ਤਵਾਰੀਖ ਪਈ ਆਖੇ, ਜੈ ਭਾਰਤ ਜੈ ਭਾਰਤ ਮਾਤਾ। ਜੇਕਰ ਤੁਹਾਡੇ ਇਹ ਕਵਿਤਾ ਯਾਦ ਆ ਤਾਂ ਤੁਹਾਨੂੰ ਪਤਾ ਹੋਏਗਾ ਕਿ ਤਵਾਰੀਖ ਪਈ ਤੋਂ ਬਾਅਦ ਕੀ ਸ਼ਬਦ ਆਊਗਾ? ਆਖੇ। ਫਾਂਸੀ ਦੇ ਫੱਟਿਆਂ ਤੇ ਬੈਠੀ ਤਵਾਰੀਖ ਪਈ ਆਖੇ। ਪ੍ਰਸ਼ਨ ਛੇਵਾਂ, ਇਤਿਹਾਸ ਵਿੱਚ ਵਾਪਰੀ ਅਹਿਮ ਘਟਨਾ ਕੀ ਕਹਾਏਗੀ? ਇਤਿਹਾਸ ਵਿੱਚ ਵਾਪਰੀ ਹੋਈ ਘਟਨਾ ਕਹਾਉਂਦੀ ਹੈ ਬੱਚਿਓ ਸਾਕਾ, ਜਿਸ ਤਰ੍ਹਾਂ ਸਾਕਾ ਨੀਲਾ ਧਾਰਾ ਆਪਣੇ ਕੋਲ।
ਸਾਕਾ। ਸੱਤਵਾਂ ਪ੍ਰਸ਼ਨ, ਜੋ ਮਰੇ ਨਾ ਉਸ ਨੂੰ ਕੀ ਕਿਹਾ ਜਾਂਦਾ? ਜੋ ਮਰੇ ਨਾ ਉਸ ਨੂੰ ਬੱਚਿਓ ਅਸੀਂ ਕਹਿੰਦੇ ਆ ਅਮਰ। ਅੱਠਵਾਂ ਪ੍ਰਸ਼ਨ ਬੱਚਿਓ ਸਾਡੇ ਕੋਲੇ ਹੈਗਾ ਕਿ ਭਾਰਤ ਮਾਤਾ ਦੀ ਖਾਲੀ ਥਾਂ ਦੀ ਰਾਖੀ ਖਾਤਰ ਦੇਸ਼ ਭਗਤਾਂ ਵੱਲੋਂ ਦਿੱਤੀਆਂ ਕੁਰਬਾਨੀਆਂ ਦੀ ਕਹਾਣੀ ਬਹੁਤ ਲੰਬੀ ਹੈ। ਤਾਂ ਇਸ ਖਾਲੀ ਥਾਂ ਨੂੰ ਭਰਨਾ, ਤਾਂ ਇੱਥੇ ਆਊਗਾ ਅਣਖ ਅਤੇ ਆਜ਼ਾਦੀ। ਭਾਰਤ ਮਾਤਾ ਦੀ ਅਣਖ ਅਤੇ ਆਜ਼ਾਦੀ ਦੀ ਰਾਖੀ ਖਾਤਰ ਦੇਸ਼ ਭਗਤਾਂ ਵੱਲੋਂ ਦਿੱਤੀਆਂ ਕੁਰਬਾਨੀਆਂ ਦੀ ਕਹਾਣੀ ਬਹੁਤ ਲੰਬੀ ਹੈ। ਪ੍ਰਸ਼ਨ ਨੌਵਾਂ, ਇਸ ਕਵਿਤਾ ਦਾ ਨਾਂ ਕੀ ਹੈ? ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਇਸ ਕਵਿਤਾ ਦਾ ਨਾਂ ਹੈ ਜੈ ਭਾਰਤ ਮਾਤਾ। ਔਰ ਇਸ ਕਵਿਤਾ ਦਾ ਕਵੀ ਕੌਣ ਹੈ? ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਕਿ ਇਸ ਕਵਿਤਾ ਦਾ ਕਵੀ ਹੈ ਸ਼ਿਵ ਕੁਮਾਰ ਬਟਾਲਵੀ। ਤਾਂ ਇਹ ਸੀ ਬੱਚਿਓ ਪਹਿਲੇ ਪਾਠ ਕਵਿਤਾ ਜੈ ਭਾਰਤ ਮਾਤਾ ਦੇ ਪ੍ਰਸ਼ਨ। ਹੁਣ ਦੇਖਦੇ ਹਾਂ ਆਪਾਂ ਦੂਸਰਾ ਪਾਠ। ਦੂਸਰਾ ਪਾਠ ਹੈਗਾ ਸਾਡੇ ਕੋਲੇ ਪੇਮੀ ਦੇ ਨਿਆਣੇ, ਜੋ ਕਿ ਇੱਕ ਕਹਾਣੀ ਆ ਜਿਸ ਨੂੰ ਕਿ ਸੰਤ ਸਿੰਘ ਸੇਖੋਂ ਨੇ ਲਿਖਿਆ। ਇਸ ਕਹਾਣੀ ਦੇ ਵਿੱਚੋਂ ਬੱਚਿਓ ਤੁਹਾਨੂੰ ਪਹਿਲਾਂ ਇੱਕ ਪੈਰਾ ਪਾਇਆ ਹੋਇਆ, ਪੈਰੇ ਦੇ ਵਿੱਚੋਂ ਕੁਝ ਪ੍ਰਸ਼ਨ ਨੇ, ਜਿੰਨਾ ਪਹਿਲਾਂ ਆਪਾਂ ਪੈਰੇ ਨੂੰ ਪੜ੍ਹਦੇ ਹਾਂ ਜਲਦੀ ਜਲਦੀ ਤੇ ਉਸ ਤੋਂ ਬਾਅਦ ਪ੍ਰਸ਼ਨਾਂ ਨੂੰ ਹੱਲ ਕਰਾਂਗੇ। ਪੈਰਾ ਹੈ ਬੱਚਿਓ, ਸਿਆਲ ਦੇ ਦਿਨ ਸਨ, ਅਸੀਂ ਦੋਵੇਂ ਭੈਣ ਭਰਾ ਦੁਪਹਿਰ ਦੀ ਰੋਟੀ ਲੈ ਕੇ ਖੇਤ ਨੂੰ ਚੱਲ ਪਏ। ਨਿੱਘੀ ਨਿੱਘੀ ਧੁੱਪ ਪੈ ਰਹੀ ਸੀ। ਅਸੀਂ ਟੁਰੇ ਜਾਂਦੇ ਵੀ ਜਾਣੋ ਸਿਆਲ ਦੀ ਧੁੱਪ ਵਿੱਚ ਨੀਂਦ ਦਾ ਨਿੱਘ ਲੈ ਰਹੇ ਸਾਂ, ਪਰ ਦਿਲ ਵਿੱਚ ਸੜਕ ਲੰਘਣ ਦਾ ਡਰ ਚੂਹੇ ਵਾਂਗ ਕੁੱਤ ਰਿਹਾ ਸੀ। ਅਸੀਂ ਡਰ ਨੂੰ ਦਬਾਉਣ ਦਾ ਇੱਕ ਆਮ ਤਰੀਕਾ ਵਰਤਣਾ ਚਾਹਿਆ। ਭੈਣ ਮੈਨੂੰ ਕਹਾਣੀ ਸੁਣਾਉਣ ਲੱਗ ਪਈ। ਇੱਕ ਸੀ ਰਾਜਾ, ਉਹਦੀ ਰਾਣੀ ਮਰ ਗਈ। ਮਰਨ ਲੱਗੀ ਰਾਣੀ ਨੇ ਰਾਜੇ ਨੂੰ ਕਿਹਾ, ਤੂੰ ਮੈਨੂੰ ਇੱਕ ਕਰਾਰ ਦੇ। ਕਰਾਰ ਹੁੰਦਾ ਬੱਚਿਓ ਵਚਨ, ਕੌਲ। ਰਾਜੇ ਨੇ ਪੁੱਛਿਆ ਕੀ? ਮੈਂ ਕਹਾਣੀ ਵੱਲੋਂ ਧਿਆਨ ਮੋੜ ਕੇ ਪਿਛਾਂਹ ਪਿੰਡ ਵੱਲ ਨੂੰ ਵੇਖਿਆ ਕਿ ਕਿਤੇ ਕੋਈ ਆਦਮੀ ਸਾਡੇ ਰਾਹ ਜਾਣ ਵਾਲਾ ਆ ਰਿਹਾ ਹੋਵੇ। ਤੂੰ ਸੁਣਦਾ ਨਹੀਂ ਵੀਰ? ਭੈਣ ਨੇ ਮੇਰੇ ਮੋਢੇ ਨੂੰ ਹਲਾਉਣ ਕੇ ਆਖਿਆ। ਨਹੀਂ, ਮੈਂ ਸੁਣਦਾ, ਮੈਂ ਭਰਾਵਾਂ ਵਾਲੀ ਗੁਸਤਾਖੀ ਨਾਲ ਜਵਾਬ ਦਿੱਤਾ। ਅੱਛਾ, ਜਦ ਉਹ ਰਾਣੀ ਮਰਨ ਲੱਗੀ ਤਾਂ ਉਸਨੇ ਰਾਜੇ ਨੂੰ ਸੱਦ ਕੇ ਕਿਹਾ, ਤੂੰ ਮੇਰੇ ਨਾਲ ਕਰਾਰ ਕਰ। ਰਾਜੇ ਨੇ ਪੁੱਛਿਆ ਕੀ? ਰਾਣੀ ਨੇ ਕਿਹਾ, ਤੂੰ ਹੋਰ ਵਿਆਹ ਨਾ ਕਰਾਈਂ। ਸੱਚ ਮੈਂ ਦੱਸਣਾ ਭੁੱਲ ਗਈ ਕਿ ਰਾਣੀ ਦੇ ਦੋ ਪੁੱਤ ਤੇ ਇੱਕ ਧੀ ਵੀ ਸੀਗੇ। ਤਾਂ ਬੱਚਿਓ ਆਪਾਂ ਇਹ ਪੈਰਾ ਪੜ੍ਹਿਆ, ਹੁਣ ਪੈਰੇ ਦੇ ਵਿੱਚੋਂ ਦੇਖਦੇ ਹਾਂ ਪ੍ਰਸ਼ਨ। ਖੇਤ ਜਾਣ ਸਮੇਂ ਮੌਸਮ ਕਿਸ ਤਰ੍ਹਾਂ ਦਾ ਸੀ? ਖੇਤ ਜਾਣ ਸਮੇਂ ਬੱਚਿਓ ਸਿਆਲ ਦੇ ਦਿਨ ਸਨ, ਸਿਆਲ ਦੀ ਧੁੱਪ ਵੀ ਸੀ, ਨਿੱਘੀ ਨਿੱਘੀ ਧੁੱਪ ਪੈ ਰਹੀ ਸੀ। ਤਾਂ ਇਸ ਦਾ ਉੱਤਰ ਆ ਜਾਏਗਾ ਉਪਰੋਕਤ ਸਾਰੇ, ਕਿਉਂਕਿ ਸਾਰੀਆਂ ਗੱਲਾਂ ਨੇ। ਦੁਪਹਿਰ ਦੀ ਰੋਟੀ ਲੈ ਕੇ ਖੇਤ ਨੂੰ ਕੌਣ ਚੱਲ ਪਏ? ਦੁਪਹਿਰ ਦੀ ਰੋਟੀ ਲੈ ਕੇ ਬੱਚਿਓ ਆਪਾਂ ਨੂੰ ਪਤਾ ਹੀ ਆ, ਭੈਣ ਭਰਾ ਚੱਲ ਪਏ। ਕਹਾਣੀ ਵਿੱਚ ਕੌਣ ਕੌਣ ਸਨ? ਕਹਾਣੀ ਵਿੱਚ ਰਾਜਾ ਵੀ ਸੀ, ਰਾਣੀ ਵੀ ਸੀ, ਦੋ ਪੁੱਤਰ ਤੇ ਇੱਕ ਧੀ ਵੀ ਸੀ। ਤਾਂ ਇਸ ਦਾ ਉੱਤਰ ਆ ਜਾਏਗਾ ਉਪਰੋਕਤ ਸਾਰੇ। ਮਰਨ ਲੱਗੀ ਰਾਣੀ ਨੇ ਰਾਜੇ ਨੂੰ ਸੱਦ ਕੇ ਕੀ ਕਿਹਾ ਸੀ? ਮਰਨ ਲੱਗੀ ਰਾਣੀ ਨੇ ਰਾਜੇ ਨੂੰ ਸੱਦ ਕੇ ਕਿਹਾ ਸੀ, ਉਹਦੇ ਤੋਂ ਕਰਾਰ ਲਿਆ ਸੀ ਵਿਆਹ ਨਾ ਕਰਾਉਣ ਲਈ।
ਤਾਂ ਪੰਜਵਾਂ ਪ੍ਰਸ਼ਨ ਹੈ ਸਾਡੇ ਕੋਲੇ, ਰਾਜਾ ਰਾਣੀ ਦੇ ਕਿੰਨੇ ਪੁੱਤ ਤੇ ਧੀ ਸੀ? ਰਾਜਾ ਰਾਣੀ ਦੇ ਬੱਚੇ 2 ਪੁੱਤ ਤੇ 1 ਧੀ ਸੀਗੇ। ਹੁਣ 2 ਪੁੱਤਰ ਤੇ 1 ਧੀ ਆ ਸੀ, 2 ਪੁੱਤਰ ਤੇ 1 ਧੀ, ਸੱਸਾ ਜਿਹੜਾ ਵਿਕਲਪ ਹੈ ਇਹਦਾ ਸਹੀ ਹੈ। ਪੇਮੀ ਦੇ ਨਿਆਣੇ ਕਹਾਣੀ ਵਿੱਚ ਭੈਣ ਭਰਾ ਨਾਲੋਂ ਕਿੰਨੀ ਵੱਡੀ ਸੀ? 4 ਸਾਲ, ਕਿਉਂਕਿ ਭਰਾ 7 ਸਾਲ ਦਾ ਸੀ, ਭੈਣ 11 ਸਾਲ ਦੀ ਸੀ, 4 ਸਾਲ ਵੱਡੀ। ਸੱਤਵਾਂ ਪ੍ਰਸ਼ਨ, ਇਹ ਬੱਚਿਓ ਹੁਣ ਪੈਰਾ ਖਤਮ ਹੋ ਗਿਆ, ਬਾਕੀ ਇਹ ਸਾਰੇ ਦੇ ਸਾਰੇ ਪ੍ਰਸ਼ਨ ਨੇ ਤੁਹਾਡੀ ਕਹਾਣੀ ਦੇ ਵਿੱਚੋਂ ਹੀ ਨੇ। ਕਹਾਣੀ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹਨਾ, ਫੇਰ ਹੀ ਤੁਹਾਨੂੰ ਇਹ ਪ੍ਰਸ਼ਨ ਜਿਹੜੇ ਆਉਣ ਲੱਗਣਗੇ। ਖੇਤ ਘਰ ਤੋਂ ਕਿੰਨੀ ਦੂਰ ਸੀ? ਖੇਤ ਘਰ ਤੋਂ ਮੀਲ ਕੁ ਦੀ ਵਿੱਥ ਤੇ ਸੀ। ਠੀਕ ਹੈ, ਮੀਲ ਕਿਲੋਮੀਟਰ ਤੋਂ ਥੋੜਾ ਜਿਹਾ ਜ਼ਿਆਦਾ ਹੁੰਦਾ। ਪਹਿਲਾਂ ਜਿਹੜਾ ਰਸਤਾ ਸੀ ਉਹ ਮੀਲਾਂ ਦੇ ਵਿੱਚ ਮਾਪਿਆ ਜਾਂਦਾ ਸੀ। ਅੱਛਾ ਜੀ, ਅਗਲਾ ਪ੍ਰਸ਼ਨ, ਅੰਤ ਵਿੱਚ ਭੈਣ ਭਰਾ ਕਿਵੇਂ ਸੜਕ ਪਾਰ ਕਰਨ ਵਿੱਚ ਸਫਲ ਹੋਏ? ਤਾਂ ਤੁਹਾਨੂੰ ਪਤਾ ਹੀ ਆ ਕਿ ਅੰਤ ਦੇ ਵਿੱਚ ਭੈਣ ਭਰਾ ਨੇ ਜਦੋਂ ਸਾਰੇ ਕਹਾਣੀ ਵੀ ਸੁਣਾ ਕੇ ਦੇਖ ਲਈ, ਵਾਹਿਗੁਰੂ ਵੀ ਕਹਿ ਕੇ ਦੇਖ ਲਿਆ ਤੇ ਕਿਸੇ ਆਦਮੀ ਦਾ ਸਹਾਰਾ ਵੀ ਲੈ ਕੇ ਦੇਖ ਲਿਆ, ਤਾਂ ਫਿਰ ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਅਸੀਂ ਪੇਮੀ ਦਾ ਨਾਂ ਲੈ ਕੇ ਸੜਕ ਪਾਰ ਕਰਾਂਗੇ, ਅਸੀਂ ਕਹਾਂਗੇ ਕਿ ਅਸੀਂ ਪੇਮੀ ਦੇ ਨਿਆਣੇ। ਤਾਂ ਭੈਣ ਭਰਾ ਪੇਮੀ ਦਾ ਨਾਂ ਲੈ ਕੇ ਸੜਕ ਪਾਰ ਕਰਨ ਵਿੱਚ ਸਫਲ ਹੋਏ। ਲੇਖਕ ਅਤੇ ਉਸਦੀ ਭੈਣ ਨੂੰ ਖੇਤ ਕਿਸ ਕੰਮ ਜਾਣਾ ਪੈਂਦਾ ਸੀ? ਤਾਂ ਪਤਾ ਹੀ ਹੈ, ਖੇਤ ਬਾਪੂ ਤੇ ਕਾਮੇ ਦੀ ਰੋਟੀ ਦੇਣ ਉਹਨਾਂ ਨੂੰ ਜਾਣਾ ਪੈਂਦਾ। ਲੇਖਕ ਨੂੰ ਕਿਹੜੀ ਗੱਲ ਮੁਸ਼ਕਲ ਘਾਟੀ ਲੱਗਦੀ? ਤਾਂ ਲੇਖਕ ਨੂੰ ਜਰਨੈਲੀ ਸੜਕ ਪਾਰ ਕਰਨਾ ਮੁਸ਼ਕਲ ਘਾਟੀ ਲੱਗਦੀ ਸੀ। ਕਹਾਣੀ ਵਿੱਚ ਸੜਕ ਦੇ ਇੱਕ ਪਾਸੇ ਪਏ ਆਦਮੀ ਨੇ ਕੀ ਪਹਿਨਿਆ ਹੋਇਆ ਸੀ? ਤਾਂ ਬੱਚੋ ਕਾਲੇ ਸੂਫ ਦੀ ਵਾਸਕਟ ਪਹਿਨੀ ਹੋਈ ਸੀ ਉਹਨੇ, ਕਾਲੀ ਉੱਨ ਦੀ ਵਾਸਕਟ ਜਾਕਟ ਪਾਈ ਹੋਈ ਸੀਗੀ, ਜਿਹੜੀ ਕਿ ਆਮ ਪਾਈ ਹੁੰਦੀ ਆ ਰਾਸ਼ਿਆਂ ਦੇ ਪਠਾਣਾਂ ਦੇ। ਰਸਤੇ ਵਿੱਚ ਕੌਣ ਪਿਆ ਸੀ? ਤਾਂ ਰਸਤੇ ਵਿੱਚ ਪਿਆ ਸੀ ਬੱਚੋ ਰਾਸ਼ਾ। ਰਾਸ਼ਾ ਤੁਹਾਨੂੰ ਪਤਾ ਹੀ ਆ, ਜਿਹੜੇ ਕਿ ਆਪਣੇ ਸਰਦੀ ਦੇ ਵਿੱਚ ਜਿਸ ਤਰ੍ਹਾਂ ਕੋਟੀਆਂ, ਸਵਾਟਰ, ਸ਼ਾਲ ਵੇਚਣ ਨਹੀਂ ਆਉਂਦੇ ਹੁੰਦੇ, ਤਾਂ ਉਹਨਾਂ ਨੂੰ ਆਪਾਂ ਰਾਸ਼ੇ ਕਹਿੰਦੇ ਆ। ਉਹਨਾਂ ਦੇ ਸਲਵਾਰ ਪਾਈ ਹੁੰਦੀ ਆ, ਕਮੀਜ਼ ਪਾਇਆ ਹੁੰਦਾ ਗਾ, ਮਤਲਬ ਪਠਾਣੀ ਸੂਟ ਪਾਇਆ ਹੁੰਦਾ ਤੇ ਵਾਸਕਟ ਪਾਈ ਹੁੰਦੀ ਆ, ਉਹਨਾਂ ਨੂੰ ਅਸੀਂ ਰਾਸ਼ਾ ਕਹਿੰਦੇ ਆ। ਲੇਖਕ ਨੂੰ ਸੁਰਗ ਕੀ ਲੱਗਦਾ? ਲੇਖਕ ਨੂੰ ਸੁਰਗ ਲੱਗਦਾ ਸੀ ਬੱਚਿਓ ਖੇਡਣਾ, ਕਿਉਂਕਿ ਨਾ ਤਾਂ ਉਹਨੂੰ ਮਦਰਸਾ ਚੰਗਾ ਲੱਗਦਾ ਸੀ, ਨਾ ਹੀ ਖੇਤ ਰੋਟੀ ਦੇਣ ਜਾਣਾ ਚੰਗਾ ਲੱਗਦਾ ਸੀ ਤੇ ਪੜ੍ਹਨਾ ਵੀ ਉਹਨੂੰ ਨਹੀਂ ਚੰਗਾ ਲੱਗਦਾ ਸੀ। ਹਾਂ, ਉਹਨੂੰ ਖੇਤ ਜ਼ਰੂਰ ਚੰਗਾ ਲੱਗਦਾ ਸੀ ਆਪਣਾ, ਪਰੰਤੂ ਖੇਤ ਰੋਟੀ ਲੈ ਕੇ ਜਾਣ ਦਾ ਜਿਹੜਾ ਟੰਟਾ ਸੀ ਉਹ ਨਹੀਂ ਸੀ ਚੰਗਾ ਲੱਗਦਾ। ਤਾਂ ਸੁਰਗ ਉਹਨੂੰ ਸਿਰਫ ਖੇਡਣਾ ਲੱਗਦਾ ਸੀ। ਤੇ ਲੇਖਕ ਨੂੰ ਨਰਕ ਕੀ ਲੱਗਦਾ ਸੀ? ਲੇਖਕ ਨੂੰ ਖੇਤ ਰੋਟੀ ਦੇਣ ਜਾਣਾ ਵੀ ਨਰਕ ਲੱਗਦਾ ਸੀ, ਮਦਰਸਾ ਵੀ ਨਰਕ ਲੱਗਦਾ ਸੀ, ਪੜ੍ਹਨਾ ਵੀ। ਤਾਂ ਇਸਦਾ ਉੱਤਰ ਆ ਜਾਏਗਾ ਉਪਰੋਕਤ ਸਾਰੇ। ਮਦਰਸਾ ਕੀ ਹੁੰਦਾ ਹੈ? ਮਦਰਸਾ ਹੁੰਦਾ ਬੱਚਿਓ ਸਕੂਲ, ਠੀਕ ਆ। ਪਹਿਲਾਂ ਜਿਹੜੇ ਸਕੂਲ ਹੁੰਦੇ ਸੀ ਉਹ ਜਿਸ ਤਰ੍ਹਾਂ ਮਸਜਿਦ ਦੇ ਵਿੱਚ, ਮਸਜਿਦ ਦੇ ਦੋ ਸੈਕਸ਼ਨ ਹੁੰਦੇ ਸੀ, ਮਕਤਬ ਤੇ ਮਦਰਸਾ। ਤਾਂ ਜਿਹੜਾ ਮਦਰਸਾ ਹੁੰਦਾ ਸੀ ਉਸ ਦੇ ਵਿੱਚ ਪੜ੍ਹਾਈ ਕਰਵਾਈ ਜਾਂਦੀ ਸੀ, ਤਾਂ ਮਦਰਸਾ ਸਕੂਲ ਹੁੰਦਾ ਸੀ। ਅੱਛਾ ਬੱਚਿਓ, ਆਪਣੇ ਕੋਲੇ ਹੈਗਾ ਪਾਠ ਤੀਜਾ ਛਿੰਝ ਸ਼ਰਾਹਾਂ ਦੀ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਇਸ ਪਾਠ ਦੀ ਕਿ ਹੇਠ ਦਿੱਤਿਆਂ ਵਿੱਚੋਂ ਕੌਣ ਮੁੱਢ ਤੋਂ ਹੀ ਮੇਲਿਆਂ ਦਾ ਸ਼ੌਕੀਨ ਰਿਹਾ ਹੈ? ਤਾਂ ਇਸ ਦਾ ਉੱਤਰ ਹੈ ਪੰਜਾਬੀ, ਕਿਉਂਕਿ ਪੰਜਾਬੀ ਦਾ ਪਾਠ ਆ, ਪੰਜਾਬੀਆਂ ਦੇ ਬਾਰੇ ਚ ਲਿਖਿਆ ਗਿਆ, ਤਾਂ ਯਕੀਨਨ ਇਹਦਾ ਜਵਾਬ ਆ ਜਿਹੜਾ ਪੰਜਾਬੀ ਹੀ ਆਏਗਾ। ਜਰਗ ਦਾ ਮੇਲਾ ਭਾਰਤ ਦੇ ਕਿਹੜੇ ਰਾਜ ਵਿੱਚ ਲੱਗਦਾ? ਜਰਗ ਦਾ ਮੇਲਾ ਭਾਰਤ ਦੇ ਪੰਜਾਬ ਦੇ ਵਿੱਚ ਲੱਗਦਾ। ਛਿੰਝ ਸ਼ਰਾਹਾਂ ਦੀ ਪਾਠ ਵਿੱਚ ਆਏ ਸ਼ਰਾਹਾਂ ਸ਼ਬਦ ਤੋਂ ਕੀ ਭਾਵ ਹੈ? ਸ਼ਰਾਹਾਂ ਦਾ ਮਤਲਬ ਹੁੰਦਾ ਛੇ ਰਾਹਾਂ ਦਾ ਕੇਂਦਰ ਬਿੰਦੂ। ਇਹਦਾ ਨਾਂ ਸ਼ਰਾਹਾਂ ਤਾਂ ਹੀ ਪਿਆ ਕਿਉਂਕਿ ਇੱਥੋਂ ਛੇ ਰਾਹ ਨਿਕਲਦੇ ਸਨ। ਸ਼ਰਾਹਾਂ ਦਾ ਮੇਲਾ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਲੱਗਦਾ? ਆਪਾਂ ਪਾਠ ਦੇ ਵਿੱਚ ਪੜ੍ਹਿਆ ਕਿ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੀ ਤਹਿਸੀਲ ਗੜ੍ਹਸ਼ੰਕਰ ਦੇ ਪਿੰਡ ਅਚਲਪੁਰ ਵਿੱਚ ਲੱਗਦਾ, ਤਾਂ ਜ਼ਿਲ੍ਹਾ ਆਊਗਾ ਇਹਦਾ ਹੁਸ਼ਿਆਰਪੁਰ। ਸ਼ਰਾਹਾਂ ਦਾ ਮੇਲਾ ਕਦੋਂ ਲੱਗਦਾ? ਸ਼ਰਾਹਾਂ ਦਾ ਮੇਲਾ ਮੱਘਰ ਮਹੀਨੇ ਦੇ ਜੇਠੇ ਐਤਵਾਰ ਨੂੰ ਲੱਗਦਾ, ਤਾਂ ਇਸ ਦਾ ਉੱਤਰ ਆਊਗਾ ਮੱਘਰ, ਮੱਘਰ ਮਹੀਨੇ ਚ ਲੱਗਦਾ। ਪਿੰਡ ਅਚਲਪੁਰ ਵਿੱਚ ਪ੍ਰਾਚੀਨ ਮੰਦਿਰ ਸੁਸ਼ੋਭਿਤ ਹੈ। ਕਿਹੜਾ ਮੰਦਿਰ ਹੈ? ਬਾਬਾ ਬਾਲਕ ਨਾਥ ਜੀ ਦਾ ਮੰਦਿਰ ਆ। ਮੇਲੇ ਵਿੱਚ ਆਉਣ ਵਾਲੀਆਂ ਸੰਗਤਾਂ ਕਿਹੜੀਆਂ ਮੰਨਤਾਂ ਮੰਗਦੀਆਂ ਹਨ? ਮੇਲੇ ਵਿੱਚ ਆਉਣ ਵਾਲੀਆਂ ਸੰਗਤਾਂ ਜਾਨ ਮਾਲ ਦੀ ਸੁੱਖ ਸਾਂਦ ਲਈ ਮੰਨਤਾਂ ਮੰਗਦੀਆਂ ਨੇ। ਸ਼ਰਾਹਾਂ ਦੇ ਮੇਲੇ ਤੋਂ ਪਹਿਲਾਂ ਕਿੰਨੇ ਯੱਗ ਕੀਤੇ ਜਾਂਦੇ ਨੇ? ਸ਼ਰਾਹਾਂ ਦੇ ਮੇਲੇ ਤੋਂ ਪਹਿਲਾਂ 4 ਜੱਗ ਕੀਤੇ ਜਾਂਦੇ ਨੇ, ਜਿਹੜੇ ਕਿ ਆਲੇ ਦੁਆਲੇ ਦੇ ਪਿੰਡਾਂ ਦੁਆਰਾ, ਜਿਹਦੇ ਵਿੱਚ ਇੰਦੋਵਾਲ, ਨੈਣੋਵਾਲ, ਝੋਣੋਵਾਲ, ਅਚਲਪੁਰ, ਮਜਾਰੀ, ਇਹਨਾਂ ਦੀਆਂ ਜਿਹੜੇ ਸੰਗਤਾਂ ਨੇ ਉਹਦੇ ਦੁਆਰਾ ਕੀਤੇ ਜਾਂਦੇ ਨੇ। ਇਸ ਮੇਲੇ ਦੌਰਾਨ ਘਰਾਂ ਵਿੱਚ ਕਿਹੜੇ ਪਕਵਾਨ ਬਣਦੇ ਨੇ? ਤਾਂ ਘਰਾਂ ਦੇ ਵਿੱਚ ਮਾਹਾਂ ਦੀ ਦਾਲ ਬਣਦੀ ਹੈ, ਇਸੇ ਕਰਕੇ ਕਿਹਾ ਜਾਂਦਾ ਦਾਲ ਮਾਹਾਂ ਦੀ ਛਿੰਝ ਸ਼ਰਾਹਾਂ ਦੀ। ਸ਼ਰਾਹਾਂ ਦੇ ਮੇਲੇ ਦਾ ਸੰਬੰਧ ਇਸ ਖੇਤਰ ਦੇ ਕਿਰਸਾਨੀ ਜੀਵਨ ਨਾਲ ਵੀ ਹੈ, ਤਾਂ ਇਸ ਦਾ ਉੱਤਰ ਆਊਗਾ ਕਿਸਾਨੀ ਜੀਵਨ। ਕਿਸ ਜਗ੍ਹਾ ਤੋਂ ਆਈਆਂ ਹੱਟੀਆਂ ਇਸ ਮੇਲੇ ਦਾ ਸ਼ਿੰਗਾਰ ਬਣਦੀਆਂ ਸਨ? ਤਾਂ ਇਸ ਦਾ ਉੱਤਰ ਹੈ ਲਾਹੌਰ। ਲਾਹੌਰ ਤੋਂ ਆਈਆਂ ਹੱਟੀਆਂ ਇਸ ਮੇਲੇ ਦਾ ਸ਼ਿੰਗਾਰ ਬਣਦੀਆਂ। ਸ਼ਰਾਹਾਂ ਦਾ ਮੇਲਾ ਕਿਸ ਪਿੰਡ ਵਿੱਚ ਲੱਗਦਾ? ਤਾਂ ਆਪਾਂ ਪਹਿਲਾਂ ਹੀ ਪੜ੍ਹ ਕੇ ਹਟੇ ਹਾਂ ਕਿ ਅਚਲਪੁਰ ਦੇ ਵਿੱਚ ਲੱਗਦਾ। ਬੀਤ ਇਲਾਕੇ ਦੇ ਲੋਕ ਮੱਘਰ ਮਹੀਨੇ ਨੂੰ ਕਿਹੜਾ ਮਹੀਨਾ ਕਹਿ ਕੇ ਯਾਦ ਕਰਦੇ ਨੇ? ਤਾਂ ਇਸ ਨੂੰ ਛਿੰਝ ਵਾਲਾ ਮੇਲਾ ਕਹਿ ਕੇ ਯਾਦ ਕੀਤਾ ਜਾਂਦਾ। 14ਵਾਂ ਪ੍ਰਸ਼ਨ, ਬੀਤ ਇਲਾਕੇ ਵਿੱਚ ਕਿਹੜੀ ਸਵੈ ਸੇਵੀ ਜਥੇਬੰਦੀ ਨੇ 3 ਰੋਜ਼ਾ ਖੇਡ ਅਤੇ ਸੱਭਿਆਚਾਰਕ ਮੇਲਾ ਸ਼ੁਰੂ ਕੀਤਾ ਹੈ? ਤਾਂ ਇਸ ਦਾ ਉੱਤਰ ਹੈ ਬੀਤ ਭਲਾਈ ਕਮੇਟੀ।
ਬੀਤ ਭਲਾਈ ਕਮੇਟੀ, ਊੜਾ ਵਿਕਲਪ ਸਹੀ ਆਊਗਾ। 15ਵਾਂ ਪ੍ਰਸ਼ਨ, ਹਰ ਵਰਗ ਦਾ ਸਾਂਝਾ ਸ਼ਾਨ ਭਰਾਵਾਂ ਦੀ, ਆਓ ਰਲ ਮਿਲ ਮਾਣੀਏ ਛਿੰਝ ਸ਼ਰਾਹਾਂ ਦੀ। ਤਾਂ ਇਸ ਦਾ ਉੱਤਰ ਆਊਗਾ ਈੜੀ ਸ਼ਰਾਹਾਂ। ਤਿਉਹਾਰ ਅਤੇ ਮੇਲੇ ਸਮਾਜ ਵਿੱਚ ਕਿਹੜੀ ਸਾਂਝ ਪੈਦਾ ਕਰਦੇ ਨੇ? ਤਿਉਹਾਰ ਅਤੇ ਮੇਲੇ ਸਮਾਜ ਦੇ ਵਿੱਚ ਭਾਈਚਾਰਕ ਸਾਂਝ ਪੈਦਾ ਕਰਦੇ ਨੇ। ਸੱਤਵਾਂ ਪ੍ਰਸ਼ਨ, ਮੰਨਤ ਸ਼ਬਦ ਦਾ ਸਮਾਨਾਰਥ ਸ਼ਬਦ ਦੱਸੋ। ਮੰਨਤ ਹੁੰਦੀ ਹੈ ਮਨੌਤ, ਸੁੱਖਣਾ, ਸੁੱਖ, ਤਾਂ ਇਸ ਦਾ ਉੱਤਰ ਆ ਜਾਏਗਾ ਉਪਰੋਕਤ ਸਾਰੇ। ਅਗਲਾ ਪ੍ਰਸ਼ਨ ਸਾਡੇ ਕੋਲੇ ਬੱਚਿਓ ਹੈ, ਪੱਬਾਂ ਭਾਰ ਹੋਣਾ ਮੁਹਾਵਰੇ ਦਾ ਕੀ ਅਰਥ ਹੈ? ਤਾਂ ਇਹਨਾਂ ਚਾਰੇ ਵਿਕਲਪਾਂ ਦੇ ਵਿੱਚੋਂ ਆਏਗਾ ਕਾਹਲੀ ਵਿੱਚ। ਜਦੋਂ ਅਸੀਂ ਕਿਸੇ ਜਿਸ ਤਰ੍ਹਾਂ ਸਾਡੇ ਮਹਿਮਾਨ ਆਉਂਦਾ, ਅਸੀਂ ਉਹਦੀ ਸਵਾਗਤ ਕਰਨ ਦੇ ਲਈ ਪੱਬਾਂ ਭਾਰ ਹੁੰਦੇ ਹਾਂ, ਤਾਂ ਸਵਾਗਤ ਕਰਨ ਦੇ ਲਈ ਕਾਹਲੇ ਪੈਂਦੇ ਹਾਂ, ਤਾਂ ਉਸਨੂੰ ਕਿਹਾ ਜਾਂਦਾ ਕਿ ਪੱਬਾਂ ਭਾਰ ਹੋਣਾ। ਘੁੱਗ ਦਾ ਸਮਾਨ ਅਰਥ ਸ਼ਬਦ ਕੀ ਹੋਏਗਾ? ਘੁੱਗ ਦਾ ਅਰਥ ਹੁੰਦਾ ਬੱਚਿਓ ਸੰਘਣਾ, ਖੁਸ਼ਹਾਲ, ਘਣਾ, ਤਾਂ ਇਸ ਦਾ ਉੱਤਰ ਆ ਜਾਏਗਾ ਉਪਰੋਕਤ ਸਾਰੇ। 20ਵਾਂ ਪ੍ਰਸ਼ਨ, ਸਤਰ ਪੂਰੀ ਕਰੋ। ਸਤਰ ਕੀ ਆ? ਛਿੰਝ ਸ਼ਰਾਹਾਂ ਦੀ, ਇਸ ਤੋਂ ਕੀ ਆਊਗਾ? ਦਾਲ ਮਾਹਾਂ ਦੀ, ਛਿੰਝ ਸ਼ਰਾਹਾਂ ਦੀ। ਤਾਂ ਇਹ ਸੀ ਬੱਚਿਓ ਛਿੰਝ ਸ਼ਰਾਹਾਂ ਦੀ ਪਾਠ ਦੇ ਪ੍ਰਸ਼ਨ ਉੱਤਰ। ਤਾਂ ਹੁਣ ਸਾਡੇ ਕੋਲੇ ਚੌਥਾ ਪਾਠ ਹੈਗਾ ਗਾ ਜੀਵਨੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਤਾਂ ਇਹਦੇ ਵਿੱਚ ਕੀ ਹੈ ਬੱਚਿਓ? ਪਹਿਲਾ ਪ੍ਰਸ਼ਨ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਹਰਮੰਦਰ ਸਾਹਿਬ ਦੀ ਨੀਂਹ ਕਿਸ ਤੋਂ ਰਖਵਾਈ? ਇਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਸਾਈਂ ਮੀਆਂ ਮੀਰ ਜੀ ਤੋਂ ਰਖਵਾਈ। ਠੀਕ ਹੈ ਜੀ। ਗੁਰੂ ਅਰਜਨ ਦੇਵ ਜੀ ਨੇ ਹਰਮੰਦਰ ਸਾਹਿਬ ਦੀ ਨੀਂਹ ਕਦੋਂ ਰਖਵਾਈ ਸੀ ਇਹਨਾਂ ਤੋਂ? ਤਾਂ 1588 ਈਸਵੀ ਦੇ ਵਿੱਚ ਰਖਵਾਈ। ਸੰਤੋਖਸਰ ਤੇ ਰਾਮਸਰ ਜਿਹੜੇ ਸਰੋਵਰ ਨੇ ਇਹ ਕਿੱਥੇ ਨੇ? ਤਾਂ ਬੱਚਿਓ ਇਹ ਅੰਮ੍ਰਿਤਸਰ ਸਾਹਿਬ ਵਿੱਚ ਹੀ ਨੇ, ਸੰਤੋਖਸਰ ਤੇ ਰਾਮਸਰ ਨਾਂ ਦੇ ਸਰੋਵਰ। ਸ਼ਹੀਦਾਂ ਦੇ ਸਰਤਾਜ ਕਿਸ ਗੁਰੂ ਨੂੰ ਕਿਹਾ ਜਾਂਦਾ ਹੈ? ਤਾਂ ਪਤਾ ਆਪਾਂ ਨੂੰ, ਇਹ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ, ਜਿਹੜੇ ਕਿ ਸ਼ਹੀਦਾਂ ਦੇ ਸਰਤਾਜ ਨੇ। ਪਹਿਲੀ ਸ਼ਹੀਦੀ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਹੋਈ ਸੀ। ਗੁਰੂ ਅਰਜਨ ਦੇਵ ਜੀ ਨੇ ਲਾਹੌਰ ਵਿੱਚ ਕੀ ਬਣਾਇਆ ਸੀ? ਤਾਂ ਲਾਹੌਰ ਵਿੱਚ ਉਹਨਾਂ ਨੇ ਬਾਉਲੀ ਬਣਾਈ। ਬਾਉਲੀ ਮਤਲਬ ਇੱਕ ਇਸ਼ਨਾਨ ਕਰਨ ਦੇ ਲਈ ਤੀਰਥ ਬਣਾਇਆ ਸੀ, ਜਿਸ ਦੀਆਂ 84 ਪੌੜੀਆਂ ਸੀ, ਕਿ ਤਾਂ ਕਿ ਲੋਕ ਨੇ ਜਿਹੜੇ ਉਹ ਤੀਰਥ ਦੇ ਲਈ ਬਾਹਰ ਨਾ ਜਾਣ, ਉਹਨਾਂ ਨੂੰ ਲਾਹੌਰ ਦੇ ਵਿੱਚ ਹੀ ਤੀਰਥ ਦਿੱਤਾ ਸੀ, ਜੋ ਬਾਉਲੀ ਬਣਾਈ ਸੀ। ਗੁਰੂ ਜੀ ਨੇ ਕੋਹੜੀਆਂ ਲਈ ਹਸਪਤਾਲ ਕਿੱਥੇ ਖੋਲ੍ਹਿਆ ਸੀ? ਗੁਰੂ ਜੀ ਨੇ ਕੋਹੜੀਆਂ ਦੇ ਲਈ ਹਸਪਤਾਲ ਤਰਨ ਤਾਰਨ ਵਿਖੇ ਖੋਲ੍ਹਿਆ ਸੀ। ਦਸਵੰਧ ਦੀ ਪ੍ਰਥਾ ਕਿਸ ਗੁਰੂ ਸਾਹਿਬ ਨੇ ਆਰੰਭ ਕੀਤੀ? ਤਾਂ ਦਸਵੰਧ ਦੀ ਪ੍ਰਥਾ ਗੁਰੂ ਅਰਜਨ ਦੇਵ ਜੀ ਨੇ ਆਰੰਭ ਕੀਤੀ ਸੀ। ਕੁਝ ਗੱਲਾਂ ਦਾ ਬੱਚਿਓ ਸਾਨੂੰ ਆਈਡੀਆ ਲੱਗ ਜਾਂਦਾ, ਅੰਦਾਜ਼ਾ ਹੋ ਜਾਂਦਾ, ਕਿਉਂਕਿ ਗੁਰੂ ਅਰਜਨ ਦੇਵ ਜੀ ਪਾਠ ਦੇ ਵਿੱਚੋਂ ਆ, ਤਾਂ ਬਹੁਤਿਆਂ ਦਾ ਉੱਤਰ ਗੁਰੂ ਅਰਜਨ ਦੇਵ ਜੀ ਹੀ ਆਏਗਾ। ਗੁਰੂ ਜੀ ਨੇ ਵਪਾਰ ਦਾ ਕੰਮ ਕਾਬਲ ਕੰਧਾਰ ਤੋਂ ਲੈ ਕੇ ਕਿਹੜੇ ਸ਼ਹਿਰ ਤੱਕ ਚਾਲੂ ਕੀਤਾ ਸੀ? ਤਾਂ ਇਹ ਸੀ ਕੀਤਾ ਸੀ ਢਾਕੇ ਤੱਕ, ਕਾਬਲ ਕੰਧਾਰ ਤੋਂ ਲੈ ਕੇ ਢਾਕੇ ਤੱਕ, ਠੀਕ, ਜੋ ਕਿ ਬੰਗਲਾਦੇਸ਼ ਦੇ ਵਿੱਚ ਅੱਜ ਕੱਲ੍ਹ।
ਨੌਵਾਂ ਪ੍ਰਸ਼ਨ ਸਾਡੇ ਕੋਲ ਹੈਗਾ, ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਵਿੱਚ ਹਰਿਮੰਦਰ ਸਾਹਿਬ ਕਿੰਨਾਂ ਲਈ ਬਣਾਇਆ ਸੀ? ਤਾਂ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ ਸਾਰੇ ਧਰਮਾਂ ਦੇ ਲਈ ਜਿਹੜਾ ਇਹ ਖੁੱਲ੍ਹੇ ਨੇ, ਤਾਂ ਇਸ ਲਈ ਇਹ ਸਭ ਲਈ ਸਾਂਝਾ ਸੀ, ਕਿਸੇ ਇੱਕ ਧਰਮ ਲਈ ਨਹੀਂ ਸੀ। ਦਸਵਾਂ ਪ੍ਰਸ਼ਨ, ਸ਼੍ਰੀ ਗੁਰੂ ਅਰਜਨ ਦੇਵ ਜੀ ਜੀਵਨੀ ਕਿਸ ਦੀ ਰਚਨਾ ਹੈ? ਤਾਂ ਇਹ ਹੈਗੀ ਹੈ ਬੱਚਿਓ ਜੀਵਨੀ ਡਾਕਟਰ ਹਰਿੰਦਰ ਕੌਰ ਦੀ ਲਿਖੀ ਹੋਈ। ਤਾਂ ਬੱਚਿਓ ਇਹ ਤੁਸੀਂ ਯਾਦ ਰੱਖਣਾ, ਜਿੰਨੇ ਵੀ ਤੁਹਾਡੇ ਪਾਠ ਨੇ ਉਹਨਾਂ ਦੇ ਜਿੰਨੇ ਵੀ ਲੇਖਕ ਨੇ ਉਹ ਤੁਸੀਂ ਯਾਦ ਰੱਖਣੇ ਨੇ। ਅੱਛਾ, ਇਹੀ ਸਵਾਲ ਦੁਬਾਰੇ ਹੁਣ ਮੁੜ ਕੇ ਆ ਗਿਆ ਘੁੰਮ ਕੇ ਕਿ ਤੁਹਾਡੀ ਪਾਠ ਪੁਸਤਕ ਵਿੱਚ ਡਾਕਟਰ ਹਰਿੰਦਰ ਕੌਰ ਦਾ ਲਿਖਿਆ ਲੇਖ ਕਿਹੜਾ ਹੈ? ਤਾਂ ਇਹ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ। ਗੁਰੂ ਅਰਜਨ ਦੇਵ ਜੀ ਨੇ ਮੁੱਢਲੀ ਵਿੱਦਿਆ ਕਿੱਥੋਂ ਪ੍ਰਾਪਤ ਕੀਤੀ ਸੀ? ਤਾਂ ਇਹ ਬੱਚਿਓ ਆਪਾਂ ਨੂੰ ਪਤਾ ਕਿ ਮੁੱਢਲੀ ਵਿੱਦਿਆ ਇਹਨਾਂ ਨੇ ਬਾਬਾ ਬੁੱਢਾ ਜੀ ਤੋਂ ਪ੍ਰਾਪਤ ਕੀਤੀ ਸੀ। ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਤਾਂ ਪਾਠ ਪੜ੍ਹਦਿਆਂ ਤੋਂ ਤੁਹਾਨੂੰ ਪਤਾ ਲੱਗਿਆ ਹੋਊ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਸੁਖਮਨੀ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦਾ ਕਾਰਜ ਕਿਸ ਨੇ ਕੀਤਾ? ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦਾ ਕਾਰਜ ਗੁਰੂ ਅਰਜਨ ਦੇਵ ਜੀ ਨੇ ਕੀਤਾ ਸੀ ਤੇ ਭਾਈ ਗੁਰਦਾਸ ਜੀ ਇਸ ਦੇ ਲਿਖਾਰੀ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਦਾ ਕੰਮ ਕਦੋਂ ਸੰਪੂਰਨ ਹੋਇਆ? ਤਾਂ 1604 ਈਸਵੀ ਦੇ ਵਿੱਚ ਇਹ ਕੰਮ ਸੰਪੂਰਨ ਹੋ ਗਿਆ ਸੀ। ਨਾਮ ਸ਼ਬਦ ਦੀ ਚੋਣ ਕਰੋ। ਤਾਂ ਬੱਚਿਓ ਨਾਮ ਇਹਦੇ ਵਿੱਚ ਹੈ, ਵੈਸੇ ਇਹਦੇ ਵਿੱਚ ਨਾਮ ਦੋ ਨੇ, ਸੱਚ ਵੀ ਇਹਦੇ ਵਿੱਚ ਨਾਮ ਆ, ਠੀਕ ਹੈ, ਤੇ ਸ੍ਰੀ ਗੁਰੂ ਅਰਜਨ ਦੇਵ ਜੀ ਵੀ ਇਹਦੇ ਵਿੱਚ ਨਾਮ ਆ, ਠੀਕ ਹੈ। ਤਾਂ ਤੁਸੀਂ ਕਿਸੇ ਦੀ ਵੀ ਚੋਣ ਕਰ ਸਕਦੇ ਹੋ। ਨਾਮ ਸ਼ਬਦ ਚੁਣੋ, ਤਾਂ ਇਸ ਦੇ ਵਿੱਚ ਨਾਮ ਕੀ ਹੈ ਬੱਚਿਓ? ਸੁਖਮਨੀ ਸਾਹਿਬ, ਠੀਕ ਹੈ। ਪੜਨਾਮ ਚੁਣੋ, ਪੜਨਾਮ ਕੀ ਹੁੰਦਾ? ਸਾਡਾ, ਤੁਹਾਡਾ, ਮੇਰਾ, ਤੇਰਾ, ਤਾਂ ਇਸ ਦੇ ਵਿੱਚੋਂ ਆ ਜਾਏਗਾ ਤੁਹਾਡੀਆਂ। ਅੱਗੇ ਫੇਰ ਅਸੀਂ ਪੜਨਾਮ ਦੀ ਚੋਣ ਕਰਨੀ ਆ, ਤਾਂ ਪੜਨਾਮ ਕੌਣ ਆਏਗਾ? ਉਹ। ਤਾਂ ਬੱਚਿਓ ਯਾਦ ਰੱਖਿਓ, ਮੈਂ, ਮੇਰਾ, ਸਾਡਾ, ਤੂੰ, ਤੇਰਾ, ਤੁਹਾਡਾ, ਉਹ, ਉਸ, ਉਹਨਾਂ ਆਦਿ, ਇਹ ਜਿਹੜੇ ਸ਼ਬਦ ਨੇ ਸਾਰੇ ਪੜਨਾਮ ਹੁੰਦੇ ਨੇ, ਠੀਕ ਹੈ। ਪ੍ਰਸ਼ਨ 20ਵਾਂ, ਅਸੀਂ ਪਾਠ ਕਰਦੇ ਹਾਂ, ਵਾਕ ਵਿੱਚੋਂ ਪੜਨਾਮ ਚੁਣੋ। ਤਾਂ ਅਸੀਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਕੇ ਹਟਿਆ, ਅਸੀਂ। ਤਾਂ ਇਹ ਸੀ ਬੱਚਿਓ ਚੌਥੇ ਪਾਠ ਦੇ ਪ੍ਰਸ਼ਨ ਤੇ ਉਹਨਾਂ ਦੇ ਉੱਤਰ। ਹੁਣ ਸਾਡੇ ਕੋਲ ਹੈਗੀ ਆ ਅੱਗੇ ਪੰਜਵਾਂ ਪਾਠ, ਕਵਿਤਾ ਉਦਮ ਕਰੀਂ ਜ਼ਰੂਰ, ਜਿਹੜੀ ਕਿ ਬਲਦੇਵ ਸਿੰਘ ਧਾਲੀਵਾਲ ਦੀ ਲਿਖੀ ਹੋਈ ਹੈ। ਤਾਂ ਪਹਿਲਾ ਪ੍ਰਸ਼ਨ ਹੈਗਾ, ਉਦਮ ਕਰੀਂ ਜ਼ਰੂਰ ਕਵਿਤਾ ਦਾ ਕਵੀ ਕੌਣ ਹੈ? ਬਲਦੇਵ ਸਿੰਘ ਧਾਲੀਵਾਲ, ਜਿਸ ਦਾ ਜ਼ਿਕਰ ਆਪਾਂ ਹੁਣੇ ਕਰਕੇ ਹਟੇ ਹਾਂ। ਦੂਜਾ ਪ੍ਰਸ਼ਨ ਹੈ, ਜੇਕਰ ਮਨ ਵਿੱਚ ਕੋਈ ਇੱਛਾ ਹੈ ਤਾਂ ਉਸ ਨੂੰ ਪੂਰਾ ਕਰਨ ਲਈ ਕੀ ਕਰਨਾ ਚਾਹੀਦਾ ਹੈ? ਜੇ ਕੁਝ ਸੋਚੇ ਮਨ ਵਿੱਚ ਸੱਜਣਾ, ਉਦਮ ਕਰੀਂ ਜ਼ਰੂਰ, ਬਿਨ ਉਦਮ ਹੱਥ ਸਖਣੇ ਰਹਿਸਨ, ਉਦਮ ਥੀ ਭਰਪੂਰ।
ਤਾਂ ਸਾਨੂੰ ਕੀ ਕਰਨਾ ਚਾਹੀਦਾ? ਉੱਦਮ ਕਰਨਾ ਚਾਹੀਦਾ, ਠੀਕ ਹੈ। ਆਲਸ ਨਹੀਂ ਕਰਨੀ ਚਾਹੀਦੀ, ਚਲਾਕੀ ਨਹੀਂ ਕਰਨੀ ਚਾਹੀਦੀ। ਇਸ ਕਰਕੇ ਉਪਰੋਕਤ ਸਾਰੇ ਨਹੀਂ ਆਉਂਦਾ, ਕਿਤੇ ਉਪਰੋਕਤ ਸਾਰੇ ਦੇਖ ਕੇ ਉਪਰੋਕਤ ਸਾਰੇ ਹੀ ਨਾ ਮਤਲਬ ਸਹੀ ਕਰ ਦਿਓ ਤੁਸੀਂ। ਤਾਂ ਉੱਦਮ ਕਰਨਾ ਚਾਹੀਦਾ। ਉੱਦਮ ਕਰੀ ਜ਼ਰੂਰ ਕਵਿਤਾ ਅਨੁਸਾਰ ਜੇਕਰ ਅਸੀਂ ਮਿਹਨਤ ਨਹੀਂ ਕਰਾਂਗੇ ਤਾਂ ਸਾਡੇ ਹੱਥ ਕੀ ਰਹਿ ਜਾਣਗੇ? ਸੱਖਣੇ, ਭਾਵ ਖਾਲੀ, ਖਾਲੀ ਰਹਿ ਜਾਣਗੇ। ਬਿਨ ਉੱਦਮ ਹੱਥ ਸੱਖਣੇ ਰਹਿ ਸਨ, ਉੱਦਮ ਥੀ ਭਰਪੂਰ ਸੱਖਣੇ ਹੁੰਦੇ ਆ ਖਾਲੀ, ਤਾਂ ਇਸ ਦਾ ਮਤਲਬ ਖਾਲੀ। ਉੱਦਮ ਕਰੀ ਜ਼ਰੂਰ ਕਵਿਤਾ ਵਿੱਚ ਕਵੀ ਨੇ ਕਿਸ ਨੂੰ ਦਾਸੀ ਕਿਹਾ ਹੈ? ਉੱਦਮ ਕਰੀ ਜ਼ਰੂਰ ਕਵਿਤਾ ਵਿੱਚ ਕਵੀ ਨੇ ਉਦਾਸੀ ਨੂੰ ਦਾਸੀ ਕਿਹਾ ਹੈ। ਕਵੀ ਨੇ ਕਿਹਾ ਹੈ ਕਿ ਮਨ ਦਾ ਮਾਲਕ ਬਣਨ ਨਾ ਦੇਵੀਂ, ਇਹ ਤਾਂ ਤੇਰੀ ਦਾਸੀ। ਉੱਦਮ ਕਰੀ ਜ਼ਰੂਰ ਕਵਿਤਾ ਅਨੁਸਾਰ ਜੇਕਰ ਹਾਰਾਂ ਤੋਂ ਮਨ ਨਿਰਾਸ਼ ਹੋ ਜਾਵੇ ਤਾਂ ਕੀ ਕਰਨਾ ਚਾਹੀਦਾ ਹੈ? ਜਿੱਤ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ। ਤਾਂ ਇਹ ਆ ਗਈ ਆਪਸ਼ਨ, ਜਿੱਤ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ। ਛੇਵਾਂ ਪ੍ਰਸ਼ਨ, ਲੋਚਨਾ ਸ਼ਬਦ ਦਾ ਕੀ ਅਰਥ ਹੈ? ਲੋਚਨਾ ਦਾ ਅਰਥ ਹੁੰਦਾ ਬੱਚਿਓ ਚਾਹੁਣਾ, ਇੱਛਾ ਕਰਨਾ। ਦਾਸੀ ਸ਼ਬਦ ਦਾ ਅਰਥ ਕੀ ਹੈ? ਦਾਸੀ ਹੁੰਦੀ ਆ ਸੇਵਾ ਕਰਨ ਵਾਲੀ, ਸੇਵਾ ਕਰਨ ਵਾਲੀ ਨੂੰ ਅਸੀਂ ਦਾਸੀ ਕਹਿੰਦੇ ਹਾਂ। ਅੱਗੇ ਆ ਗਿਆ ਉੱਦਮ ਕਰੀ ਜ਼ਰੂਰ ਕਵਿਤਾ ਅਨੁਸਾਰ ਥਲ ਅਤੇ ਸਾਗਰ ਕਿਹੋ ਜਿਹੀਆਂ ਰੋਕਾਂ ਨੂੰ ਨਹੀਂ ਰੋਕ ਸਕਦੇ, ਜਿਸ ਵਿੱਚ ਇਹਦੇ ਥਲ ਸਾਗਰ ਵੀ ਰੋਕ ਸਕਣ ਨਾ ਤੇਰੀ ਸਹਿਜ ਰਵਾਨੀ। ਤਾਂ ਜਿਸ ਵਿੱਚ ਰਵਾਨੀ ਸਹਿਜ ਹੋਵੇ ਉਸ ਨੂੰ ਥਲ ਤੇ ਸਾਗਰ ਵੀ ਨਹੀਂ ਰੋਕ ਸਕਦੇ। ਉੱਦਮ ਕਰੀ ਜ਼ਰੂਰ ਕਵਿਤਾ ਅਨੁਸਾਰ ਜੇਕਰ ਮੰਜ਼ਿਲ ਪ੍ਰਾਪਤ ਕਰਨੀ ਹੈ ਤਾਂ ਕੀ ਕਰਨਾ ਚਾਹੀਦਾ ਹੈ? ਜੇਕਰ ਮੰਜ਼ਿਲ ਪ੍ਰਾਪਤ ਕਰਨੀ ਹੈ ਤਾਂ ਸਾਨੂੰ ਨਿਰੰਤਰ ਮੰਜ਼ਿਲ ਵੱਲ ਵਧਣਾ ਚਾਹੀਦਾ ਹੈ, ਇਹ ਉੱਤਰ ਆਏਗਾ। ਕਿਉਂਕਿ ਉਦਾਸੀ ਦਾ ਸਹਾਰਾ ਲੈਣਾ ਚਾਹੀਦਾ ਹੈ, ਇਹ ਵੀ ਗਲਤ ਹੈ। ਕਿਸਮਤ ਤੇ ਛੱਡ ਦੇਣਾ ਚਾਹੀਦਾ, ਇਹ ਵੀ ਗਲਤ ਆ, ਠੀਕ ਹੈ। ਤਾਂ ਨਿਰੰਤਰ ਆਪਣੀ ਮੰਜ਼ਿਲ ਦੇ ਵੱਲ ਵਧਦੇ ਰਹਿਣਾ ਚਾਹੀਦਾ। ਭਰਪੂਰ ਸ਼ਬਦ ਦਾ ਕੀ ਅਰਥ ਹੈ? ਭਰਪੂਰ ਸ਼ਬਦ ਦਾ ਹੈਗਾ ਅਰਥ ਭਰੇ ਹੋਏ। ਸਿਦਕ ਸ਼ਬਦ ਤੋਂ ਕੀ ਭਾਵ ਹੈ? ਸਿਦਕ ਤੋਂ ਭਾਵ ਹੈ ਵਿਸ਼ਵਾਸ। ਘੋਲ ਸ਼ਬਦ ਦਾ ਕੀ ਅਰਥ ਹੈ? ਘੋਲ, ਘੋਲ ਸ਼ਬਦ ਦਾ ਅਰਥ ਹੈ ਪਹਿਲਵਾਨਾਂ ਦੀ ਕੁਸ਼ਤੀ। ਇਹ ਸੀ ਬੱਚਿਓ ਕਵਿਤਾ ਉੱਦਮ ਕਰੀ ਜ਼ਰੂਰ ਦੇ ਪ੍ਰਸ਼ਨ। ਹੁਣ ਸਾਡੇ ਕੋਲੇ ਹੈਗੀ ਆ ਅਗਲੀ ਕਹਾਣੀ ਦਲੇਰੀ, ਜਿਹੜੇ ਕਿ ਲੇਖਕ ਨੇ ਜਿਹਦੇ ਦਰਸ਼ਨ ਸਿੰਘ ਆਸਟ ਜੀ। ਤਾਂ ਦਲੇਰੀ ਕਹਾਣੀ ਨਿਮਨਲਿਖਤ ਵਿੱਚੋਂ ਕਿਸ ਦੀ ਰਚਨਾ ਹੈ? ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਹਾਂ, ਦਰਸ਼ਨ ਸਿੰਘ ਆਸਟ ਦੀ। ਏਕਮ, ਇਹਦੇ ਵਿੱਚ ਦੋ ਪਾਤਰ ਨੇ, ਭੈਣ ਭਰਾ ਬਲਜੀਤ ਤੇ ਏਕਮ। ਏਕਮ ਨੂੰ ਕਿਸ ਚੀਜ਼ ਦਾ ਸ਼ੌਕ ਸੀ? ਉਸ ਨੂੰ ਫੁੱਟਬਾਲ ਖੇਡਣ ਦਾ ਸ਼ੌਕ ਸੀ ਤੇ ਬਲਜੀਤ ਨੂੰ ਤੈਰਾਕੀ ਦਾ ਸ਼ੌਕ ਸੀ, ਆਪਾਂ ਨੂੰ ਪਤਾ ਹੀ ਹੈ। ਬਲਜੀਤ ਦਾ ਪੜ੍ਹਨ ਵਾਲਾ ਕਮਰਾ ਕਿਸ ਨਾਲ ਭਰਿਆ ਪਿਆ ਸੀ? ਮੈਡਲਾਂ ਅਤੇ ਸ਼ੀਲਡਾਂ ਨਾਲ ਭਰਿਆ ਪਿਆ ਸੀ। ਇਸ ਦਾ ਉੱਤਰ ਆਊਗਾ ਮੈਡਲਾਂ ਤੇ ਸ਼ੀਲਡਾਂ ਨਾਲ।
ਵਿਦਿਆਰਥੀਆਂ ਨੂੰ ਟੂਰ ਤੇ ਕਿਹੜੇ ਸ਼ਹਿਰ ਲਿਜਾਇਆ ਗਿਆ? ਵਿਦਿਆਰਥੀਆਂ ਨੂੰ ਟੂਰ ਤੇ ਆਪਾਂ ਨੂੰ ਪਤਾ ਹੀ ਆ ਕਿ ਚੰਡੀਗੜ੍ਹ ਲਿਜਾਇਆ ਗਿਆ ਸੀ। ਦਲੇਰੀ ਪਾਠ ਅਨੁਸਾਰ ਸਭ ਤੋਂ ਪਹਿਲਾਂ ਕੀ ਵੇਖਣ ਦਾ ਪ੍ਰੋਗਰਾਮ ਬਣਾਇਆ? ਕਿਉਂਕਿ ਜਦੋਂ ਅਸੀਂ ਪਟਿਆਲੇ ਤੋਂ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਛੱਤਬੀੜ ਆਉਂਦਾ, ਤੇ ਇਸ ਕਰਕੇ ਚੰਡੀਗੜ੍ਹ ਤੋਂ ਪਹਿਲਾਂ ਅਸੀਂ ਛੱਤਬੀੜ ਚਿੜੀਆਘਰ ਹੀ ਵੇਖਦੇ ਹਾਂ। ਅੱਛਾ ਜੀ, ਚੰਡੀਗੜ੍ਹ ਸ਼ਹਿਰ ਦਾ ਨਕਸ਼ਾ ਕਿਸਨੇ ਬਣਾਇਆ ਸੀ? ਚੰਡੀਗੜ੍ਹ ਸ਼ਹਿਰ ਦਾ ਨਕਸ਼ਾ ਫਰਾਂਸੀਸੀ ਆਰਕੀਟੈਕਟ ਲੀ ਕਾਰਬੂਜ਼ੀਅਰ ਨੇ ਬਣਾਇਆ ਸੀ। ਬਲਜੀਤ ਨੂੰ ਕਿਹੜੀ ਖੇਡ ਦਾ ਸ਼ੌਕ ਸੀ? ਆਪਾਂ ਪਹਿਲਾਂ ਹੀ ਜ਼ਿਕਰ ਕਰਕੇ ਹਟੇ ਹਾਂ ਕਿ ਬਲਜੀਤ ਨੂੰ ਤੈਰਾਕੀ ਦਾ ਸ਼ੌਕ ਸੀ ਤੇ ਏਕਮ ਨੂੰ ਫੁੱਟਬਾਲ ਦਾ। ਦਲੇਰੀ ਪਾਠ ਅਨੁਸਾਰ ਬਲਜੀਤ ਕਿਹੜੀ ਕਲਾਸ ਵਿੱਚ ਪੜ੍ਹਦੀ ਸੀ? ਬਲਜੀਤ ਬੱਚਿਓ 10ਵੀਂ ਦੇ ਵਿੱਚ ਪੜ੍ਹਦੀ ਸੀ ਤੇ ਜਿਹੜਾ ਇਹਦਾ ਭਰਾ ਸੀ ਏਕਮ, ਉਹ ਇਸ ਤੋਂ ਵੱਡਾ ਸੀ, ਉਹ 12ਵੀਂ ਕਲਾਸ ਵਿੱਚ ਪੜ੍ਹਦਾ ਸੀ। ਹਾਂ, ਦਲੇਰੀ ਪਾਠ ਅਨੁਸਾਰ ਏਕਮ ਕਿਹੜੀ ਕਲਾਸ ਵਿੱਚ ਪੜ੍ਹਦਾ ਸੀ? ਏਕਮ 12ਵੀਂ ਦੇ ਵਿੱਚ ਪੜ੍ਹਦਾ ਸੀ, ਜਦ ਕਿ ਏਕਮ ਇਸ ਤੋਂ ਵੱਡਾ ਸੀ, ਜਦ ਕਿ ਦਲੇਰ ਸੀਗੀ ਬਲਜੀਤ ਜ਼ਿਆਦਾ ਸੀ। ਬਲਜੀਤ ਅਤੇ ਏਕਮ ਦਾ ਘਰ ਕਿਸ ਦੇ ਨੇੜੇ ਸੀ? ਬਲਜੀਤ ਅਤੇ ਏਕਮ ਦਾ ਘਰ ਖੇਡ ਸਟੇਡੀਅਮ ਦੇ ਬਿਲਕੁਲ ਨੇੜੇ ਸੀ। ਇਹ ਪਟਿਆਲੇ ਦੇ ਰਹਿਣ ਵਾਲੇ ਨੇ ਤੇ ਖੇਡ ਸਟੇਡੀਅਮ ਦੇ ਨੇੜੇ ਹੀ ਇਹਨਾਂ ਦਾ ਘਰ। ਅਧਿਆਪਕਾਂ ਵਿੱਚੋਂ ਇਸ ਟੂਰ ਨਾਲ ਕੌਣ-ਕੌਣ ਗਏ? ਤਾਂ ਟੂਰ ਤੇ ਗਏ ਸੀ ਵੀਨਾ ਭੈਣ ਜੀ ਤੇ ਮਦਨ ਲਾਲ ਜੀ ਅਧਿਆਪਕ। ਵੀਨਾ ਭੈਣ ਜੀ ਤੇ ਮਦਨ ਲਾਲ ਜੀ। ਏਕਮ ਨੇ ਘਰ ਆ ਕੇ ਚੰਡੀਗੜ੍ਹ ਟੂਰ ਤੇ ਜਾਣ ਵਾਲੀ ਗੱਲ ਕਿਸ ਨੂੰ ਦੱਸੀ ਸੀ? ਤਾਂ ਏਕਮ ਨੇ ਆ ਕੇ ਆਪਣੀ ਮੰਮੀ ਨੂੰ ਦੱਸੀ ਸੀ ਇਹ ਗੱਲ, ਤਾਂ ਇਸ ਦਾ ਉੱਤਰ ਆਏਗਾ ਮੰਮੀ ਜੀ ਨੂੰ। ਬਲਜੀਤ ਨੂੰ ਚੰਡੀਗੜ੍ਹ ਵਿੱਚ ਕੀ ਦੇਖਣ ਦੀ ਬੜੀ ਰੀਝ ਸੀ? ਬਲਜੀਤ ਨੂੰ ਚੰਡੀਗੜ੍ਹ ਦੇ ਵਿੱਚ ਸੁਖਨਾ ਝੀਲ ਦੇਖਣ ਦੀ ਬੜੀ ਰੀਝ ਸੀ ਕਿ ਮੈਂ ਚੰਡੀਗੜ੍ਹ ਜਾਊਂ ਤਾਂ ਸੁਖਨਾ ਝੀਲ ਜ਼ਰੂਰ ਦੇਖੂੰਗੀ। ਝੀਲ ਤੇ ਕਿਹੋ ਜਿਹਾ ਮਾਹੌਲ ਸੀ? ਜਦੋਂ ਉਹ ਝੀਲ ਤੇ ਗਏ ਬੱਚੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਸੀ? ਉੱਥੇ ਕੋਈ ਵੀ ਨਹੀਂ ਸੀ, ਇਹ ਗਲਤ ਆ। ਸੈਲਾਨੀ ਆਪਸ ਵਿੱਚ ਝਗੜ ਰਹੇ ਸਨ, ਇਹ ਵੀ ਗਲਤ ਆ। ਝੀਲ ਤੇ ਪੂਰੀ ਰੌਣਕ ਸੀ, ਤਾਂ ਇਸ ਦਾ ਉੱਤਰ ਆਏਗਾ ਝੀਲ ਤੇ ਪੂਰੀ ਰੌਣਕ ਸੀ, ਉਪਰੋਕਤ ਸਾਰੇ ਨਹੀਂ ਆਏਗਾ। ਰੌਲਾ ਰੱਪਾ ਸੁਣਦਿਆਂ ਸਾਰ ਤੇਜ਼ੀ ਨਾਲ ਭੀੜ ਵੱਲ ਕੌਣ ਵਧਿਆ? ਤਾਂ ਆਪਾਂ ਨੂੰ ਪਤਾ ਕਿ ਭੀੜ ਵੱਲ ਬਲਜੀਤ ਵਧੀ ਸੀ ਤੇਜ਼ੀ ਨਾਲ, ਤੇ ਬਲਜੀਤ ਨੇ ਹੀ ਜਿੱਥੇ ਬੱਚਾ ਡੁੱਬਿਆ ਸੀ ਉੱਥੇ ਉਹਨੇ ਛਾਲ ਲਾ ਦਿੱਤੀ ਸੀ ਬੱਚੇ ਨੂੰ ਕੱਢਣ ਦੇ ਲਈ। ਜਦੋਂ ਬਲਜੀਤ ਬੱਚੇ ਨੂੰ ਬਚਾ ਕੇ ਲਿਆਈ ਸੀ ਤਾਂ ਬੱਚੇ ਦੀ ਮੰਮੀ ਨੇ ਬਲਜੀਤ ਦਾ ਧੰਨਵਾਦ ਕਿਵੇਂ ਕਰਨਾ ਚਾਹਿਆ ਸੀ ਤੇ ਕਿੰਨੇ ਰੁਪਏ ਦੇ ਕੇ ਕਰਨਾ ਚਾਹਿਆ ਸੀ? ਤਾਂ ਆਪਾਂ ਨੂੰ ਪਤਾ ਉਸਨੇ 500 ਰੁਪਇਆ ਦੇ ਕੇ ਬਲਜੀਤ ਦਾ ਧੰਨਵਾਦ ਕਰਨਾ ਚਾਹਿਆ ਸੀ, ਜੋ ਕਿ ਬਲਜੀਤ ਨੇ ਨਹੀਂ ਲਏ। ਬਲਜੀਤ ਨੇ 500 ਰੁਪਏ ਦਾ ਕੀ ਕੀਤਾ? ਬਲਜੀਤ ਨੇ 500 ਰੁਪਏ ਲਏ ਨਹੀਂ। ਬਲਜੀਤ ਨੇ ਪੈਸੇ ਨਾ ਲੈ ਕੇ ਮਦਦ ਕਰਨਾ ਆਪਣਾ ਫਰਜ਼ ਦੱਸਿਆ, ਤਾਂ ਇਹ ਬਲਜੀਤ ਦਾ ਫਰਜ਼ ਸੀ।
ਅੱਗੇ ਆ ਗਿਆ ਬੱਚਿਓ, ਦੁਹਾਈ ਸ਼ਬਦ ਦਾ ਅਰਥ ਕੀ ਹੈ? ਦੁਹਾਈ, ਦੁਹਾਈ ਪਾਉਣਾ। ਜਦੋਂ ਬੱਚਾ ਝੀਲ ਦੇ ਵਿੱਚ ਡੁੱਬ ਗਿਆ ਸੀ ਤਾਂ ਉਹਦੀ ਮਾਤਾ, ਮਾਂ ਉਹਦੀ ਦੁਹਾਈ ਪਾ ਰਹੀ ਸੀ, ਤਾਂ ਇਹਦਾ ਮਤਲਬ ਸੀ ਉਹ ਮਦਦ ਲਈ ਪੁਕਾਰ ਕਰ ਰਹੀ ਸੀ। ਦੁਹਾਈ ਦਾ ਮਤਲਬ ਹੁੰਦਾ ਮਦਦ ਦੇ ਲਈ ਪੁਕਾਰ ਕਰਨਾ। ਠੀਕ ਹੈ ਬੱਚਿਓ। ਹੁਣ ਸਾਡੇ ਕੋਲੇ ਅਗਲਾ ਪਾਠ ਹੈਗਾ ਰੂਪਨਗਰ, ਜਿਸ ਦਾ ਪਹਿਲਾ ਨਾਂ ਸੀ ਰੋਪੜ। ਇਸ ਵੀਡੀਓ ਦੇ ਵਿੱਚ ਆਪਾਂ ਬੱਚਿਓ 7 ਪਾਠਾਂ ਦੇ ਪ੍ਰਸ਼ਨ ਉੱਤਰੀ ਕਰਾਂਗੇ, ਕਿਉਂਕਿ ਆਪਾਂ ਆਪਣੇ ਕੋਲੇ ਜਿੰਨੇ ਵੀ ਪਾਠ ਹੈਗੇ ਉਹਨੂੰ ਆਪਾਂ 3 ਭਾਗਾਂ ਦੇ ਵਿੱਚ ਵੰਡਿਆ, ਤਾਂ ਇਸ ਵੀਡੀਓ ਦੇ ਵਿੱਚ ਆਪਾਂ 7 ਪਾਠਾਂ ਦੀ ਹੀ ਗੱਲ ਕਰਾਂਗੇ, ਕਿਉਂਕਿ ਨਹੀਂ ਵੀਡੀਓ ਲੰਬੀ ਹੋ ਜਾਣੀ। ਅਗਲੇ ਪਾਠਾਂ ਦੇ ਲਈ ਆਪਾਂ ਵੀਡੀਓ ਦਾ ਦੂਸਰਾ ਭਾਗ ਬਣਾਵਾਂਗੇ। ਤਾਂ ਬੱਚਿਓ ਪਹਿਲਾ ਪ੍ਰਸ਼ਨ ਹੈਗਾ ਕਿ ਰੂਪਨਗਰ ਦਾ ਪਹਿਲਾ ਨਾਂ ਕੀ ਸੀ? ਰੂਪਨਗਰ ਦਾ ਪਹਿਲਾ ਨਾਂ ਰੋਪੜ, ਆਪਾਂ ਨੂੰ ਪਤਾ ਹੀ ਆ। ਰੂਪਨਗਰ ਸ਼ਹਿਰ ਕਿਹੜੀਆਂ ਪਹਾੜੀਆਂ ਦੇ ਪੈਰਾਂ ਵਿੱਚ ਵਸਿਆ ਹੋਇਆ ਹੈ? ਰੂਪਨਗਰ ਸ਼ਹਿਰ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ ਵਿੱਚ ਵਸਿਆ ਹੋਇਆ ਹੈ। ਇਸ ਦਾ ਉੱਤਰ ਉਹ ਸ਼ਿਵਾਲਿਕ ਦੀਆਂ ਪਹਾੜੀਆਂ। ਕਿਹੜਾ ਦਰਿਆ ਰੂਪਨਗਰ ਕੋਲੋਂ ਵਹਿੰਦਾ ਹੈ? ਤਾਂ ਇਸ ਦਾ ਉੱਤਰ ਹੈ ਸਤਲੁਜ। ਸਤਲੁਜ ਦਰਿਆ ਰੂਪਨਗਰ ਦੇ ਕੋਲੋਂ ਵਹਿੰਦਾ ਹੈ। ਰੂਪਨਗਰ ਸ਼ਹਿਰ ਦਾ ਨਾਂ ਕਿਸ ਕਾਰਨ ਢੁਕਵਾਂ ਹੈ? ਰੂਪਨਗਰ, ਰੂਪ ਦਾ ਨਗਰ, ਤਾਂ ਇਸ ਦੀ ਸੁੰਦਰਤਾ ਕਰਕੇ ਇਹਦਾ ਨਾਂ ਢੁਕਵਾਂ। ਸੁੰਦਰਤਾ ਦੇ ਕਾਰਨ ਹੀ ਇਸ ਸ਼ਹਿਰ ਦਾ ਨਾਂ ਜਿਹੜਾ ਰੂਪਨਗਰ ਆ ਉਹ ਬਿਲਕੁਲ ਢੁਕਵਾਂ। ਰੋਪੜ ਦਾ ਨਾਂ ਬਦਲਣ ਸਮੇਂ ਪੰਜਾਬ ਦੇ ਮੁੱਖ ਮੰਤਰੀ ਕੌਣ ਸਨ? ਤਾਂ ਉਸ ਸਮੇਂ ਗਿਆਨੀ ਜ਼ੈਲ ਸਿੰਘ ਸੀ, ਜਿਨ੍ਹਾਂ ਨੇ ਇਸ ਦਾ ਨਾਂ ਬਦਲ ਕੇ ਰੂਪਨਗਰ ਕੀਤਾ ਸੀ। ਹੈੱਡ ਵਰਕਸ ਕਿੱਥੇ ਬਣਿਆ ਹੋਇਆ ਹੈ? ਹੈੱਡ ਵਰਕਸ ਸਤਲੁਜ ਦਰਿਆ ਦੇ ਉੱਤੇ ਬਣਿਆ ਹੋਇਆ ਹੈ। ਅਜੋਕੇ ਪੰਜਾਬ ਦੇ ਕਿੰਨੇ ਜ਼ਿਲ੍ਹੇ ਹਨ? ਬੱਚਿਓ ਅਜੋਕੇ ਪੰਜਾਬ ਦੇ ਜ਼ਿਲ੍ਹੇ ਨੇ 23, ਪਰੰਤੂ ਤੁਹਾਡੀ ਪਾਠ ਪੁਸਤਕ ਦੇ ਵਿੱਚ 22 ਜ਼ਿਲ੍ਹਿਆਂ ਦਾ ਜ਼ਿਕਰ ਹੈ। 22 ਜ਼ਿਲ੍ਹਿਆਂ ਦਾ ਜ਼ਿਕਰ ਕਿਉਂ ਆ? ਕਿਉਂਕਿ ਇਹ ਜਿਹੜਾ ਪਾਠ ਆ ਇਹ ਮਤਲਬ ਪਹਿਲਾਂ ਦਾ ਛਪਿਆ ਹੋਇਆ ਹੈ, ਉਸ ਤੋਂ ਬਾਅਦ ਇੱਕ ਜ਼ਿਲ੍ਹਾ ਮਲੇਰਕੋਟਲਾ ਹੋਰ ਬਣ ਗਿਆ, ਇਸ ਕਰਕੇ 23 ਜ਼ਿਲ੍ਹੇ ਹੋ ਗਏ। ਰੂਪਨਗਰ ਨੂੰ ਕਿਸ ਸਦੀ ਵਿੱਚ ਵਸਾਇਆ ਗਿਆ ਸੀ? ਰੂਪਨਗਰ ਨੂੰ 11ਵੀਂ ਸਦੀ ਦੇ ਵਿੱਚ ਵਸਾਇਆ ਗਿਆ ਸੀ ਰਾਜਾ ਰੁਕੇਸ਼ਰ ਦੁਆਰਾ। ਉਹਨੇ ਆਪਣੇ ਪੁੱਤਰ ਰੂਪਸੇਨ ਦੇ ਨਾਂ ਤੇ ਹੀ ਇਸ ਦਾ ਨਾਂ ਰੋਪੜ ਰੱਖਿਆ ਸੀ। ਨੌਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੇ ਪ੍ਰਸਿੱਧ ਸਾਹਿਤਕਾਰ ਆਪਣੇ ਅੰਤਲੇ ਵਰੇ ਰੂਪਨਗਰ ਦੇ ਵਿੱਚ ਰਹੇ? ਇਹ ਸੀ ਬ੍ਰਿਜ ਲਾਲ ਸ਼ਾਸਤਰੀ ਜੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਾਹਿਤਕਾਰਾਂ ਦਾ ਜ਼ਿਕਰ ਆ, ਪਰੰਤੂ ਇਹਨਾਂ ਆਪਸ਼ਨਾਂ ਦੇ ਵਿੱਚ ਨਹੀਂ ਹੈਗਾ। ਜਿਸ ਤਰ੍ਹਾਂ ਭੂਸ਼ਣ ਧਿਆਨਪੁਰੀ ਜੀ ਦਾ ਜ਼ਿਕਰ ਆ, ਉਹ ਆਪਸ਼ਨਾਂ ਦੇ ਵਿੱਚ ਨਹੀਂ ਹੈਗਾ। ਤਾਂ ਇਸ ਆਪਸ਼ਨਾਂ ਦੇ ਵਿੱਚੋਂ ਸਾਡੇ ਕੋਲ ਹੈਗੇ ਨੇ ਬ੍ਰਿਜ ਲਾਲ ਸ਼ਾਸਤਰੀ ਜੀ, ਜਿਹੜੇ ਕਿ ਆਪਣੇ ਅੰਤਲੇ ਵਰੇ ਦੇ ਵਿੱਚ ਰੂਪਨਗਰ ਦੇ ਵਿਖੇ ਰਹੇ। ਭੱਠਾ ਸਾਹਿਬ ਗੁਰਦੁਆਰਾ ਕਿੱਥੇ ਸਥਿਤ ਹੈ? ਭੱਠਾ ਸਾਹਿਬ ਗੁਰਦੁਆਰਾ ਰੂਪਨਗਰ ਦੇ ਵਿੱਚ ਸਥਿਤ ਹੈ। ਰੋਪੜ ਦਾ ਨਾਂ ਰੂਪਨਗਰ ਕਦੋਂ ਕੀਤਾ ਗਿਆ? ਰੋਪੜ ਦਾ ਨਾਂ ਰੂਪਨਗਰ 16 ਨਵੰਬਰ 1976 ਨੂੰ ਕੀਤਾ ਗਿਆ ਸੀ, ਗਿਆਨੀ ਜ਼ੈਲ ਸਿੰਘ ਜੀ ਜਦੋਂ ਆਪਣੇ ਮੁੱਖ ਮੰਤਰੀ ਸਨ।
ਮਹਿੰਜੋਦੜੋ ਤੇ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਇਲਾਕੇ ਕਿਹੜੇ ਨੇ? ਤਾਂ ਸੰਘੋਲ ਅਤੇ ਰੂਪਨਗਰ, ਜੋ ਕਿ ਹੜੱਪਾ ਤੇ ਮਹਿੰਜੋਦੜੋ ਸੱਭਿਅਤਾ ਨਾਲ ਸੰਬੰਧਿਤ ਇਲਾਕੇ ਨੇ। ਇੱਥੇ ਖੁਦਾਈ ਕਰਨ ਤੋਂ ਮੂਰਤੀਆਂ, ਸਿੱਕੇ, ਹੋਰ ਕਾਫੀ ਚੀਜ਼ਾਂ ਪ੍ਰਾਪਤ ਹੋਈਆਂ ਨੇ ਜਿਹੜੀਆਂ ਹੜੱਪਾ ਸੱਭਿਅਤਾ ਨਾਲ ਜੋੜਦੀਆਂ ਨੇ। ਰੂਪਨਗਰ ਨੂੰ ਕਿਸ ਰਾਜੇ ਨੇ ਵਸਾਇਆ ਸੀ? ਆਪਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਹਾਂ, ਰਾਜੇ ਰੁਕੇਸ਼ਰ ਨੇ ਵਸਾਇਆ ਸੀ। ਪੁਨਰਗਠਨ ਤੋਂ ਪਹਿਲਾਂ ਪੰਜਾਬ ਵਿੱਚ ਰੋਪੜ ਕਿਸ ਜ਼ਿਲ੍ਹੇ ਦੀ ਤਹਿਸੀਲ ਸੀ? ਪੁਨਰਗਠਨ ਮਤਲਬ ਜਦੋਂ ਪੰਜਾਬ ਤੇ ਹਰਿਆਣਾ ਇਕੱਠਾ ਸੀ 1966 ਤੋਂ ਪਹਿਲਾਂ, ਉਦੋਂ ਰੂਪਨਗਰ ਜ਼ਿਲ੍ਹਾ ਅੰਬਾਲਾ ਦੀ ਇੱਕ ਤਹਿਸੀਲ ਸੀ। ਠੀਕ ਹੈ, ਤਹਿਸੀਲ ਹੁੰਦੀ ਸੀ ਰੂਪਨਗਰ ਮਤਲਬ ਰੋਪੜ, ਤੇ ਜ਼ਿਲ੍ਹਾ ਹੁੰਦਾ ਸੀ ਅੰਬਾਲਾ। ਚੰਡੀਗੜ੍ਹ ਤੋਂ ਰੂਪਨਗਰ ਜਾਈਏ ਤਾਂ ਕਿਹੜਾ ਇਲਾਕਾ ਆਉਂਦਾ ਹੈ? ਇਹ ਬੱਚਿਓ ਹੈਗਾ ਪੁਆਧ ਦਾ ਇਲਾਕਾ। ਅਗਲਾ ਪ੍ਰਸ਼ਨ, ਜਿਹੜੇ ਪੜਨਾਮ ਯੋਜਕਾਂ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜਨ ਉਹ ਕੀ ਹੁੰਦੇ ਨੇ? ਉਹ ਸੰਬੰਧਵਾਚਕ ਪੜਨਾਮ ਹੁੰਦੇ ਨੇ। ਉਹ ਪੜਨਾਮ ਵੀ ਹੋਣ ਤੇ ਯੋਜਕਾਂ ਵਾਂਗ ਵਾਕਾਂ ਨੂੰ ਜੋੜਨ ਤਾਂ ਉਸ ਨੂੰ ਸੰਬੰਧਵਾਚਕ ਪੜਨਾਮ ਕਿਹਾ ਜਾਂਦਾ ਹੈ। 17ਵਾਂ ਪ੍ਰਸ਼ਨ, ਜੋੜਨੀ ਵਿਸ਼ਰਾਮ ਚਿੰਨ੍ਹ ਕਿਹੜਾ ਹੈ? ਤਾਂ ਜੋੜਨੀ ਵਿਸ਼ਰਾਮ ਚਿੰਨ੍ਹ ਹੈ ਬੱਚਿਓ ਇਹ ਊੜਾ, ਇਸ ਨੂੰ ਜੋੜਨੀ ਕਿਹਾ ਜਾਂਦਾ। ਸਧਾਰਨ ਵਾਕ ਦੇ ਅੰਤ ਵਿੱਚ ਕਿਹੜਾ ਵਿਸ਼ਰਾਮ ਚਿੰਨ੍ਹ ਲੱਗਦਾ? ਸਧਾਰਨ ਵਾਕ ਦੇ ਅੰਤ ਵਿੱਚ ਡੰਡੀ ਲੱਗਦੀ ਹੈ। ਠੀਕ ਹੈ ਨਾ, ਇਹ ਹੈ ਡੰਡੀ ਦਾ ਚਿੰਨ੍ਹ, ਯਾਦ ਰੱਖਣਾ। ਪ੍ਰਸ਼ਨਵਾਚਕ ਚਿੰਨ੍ਹ ਚੁਣੋ। ਪ੍ਰਸ਼ਨਵਾਚਕ ਚਿੰਨ੍ਹ ਹੁੰਦਾ ਬੱਚਿਓ ਇਹ, ਠੀਕ ਹੈ, ਸੱਸਾ, ਇਹ ਹੈ ਪ੍ਰਸ਼ਨਵਾਚਕ ਚਿੰਨ੍ਹ, ਯਾਦ ਰੱਖਣਾ। ਗਦ ਗਦ ਸ਼ਬਦ ਵਿੱਚ ਕਿਹੜਾ ਵਿਸ਼ਰਾਮ ਚਿੰਨ੍ਹ ਵਰਤਿਆ ਗਿਆ ਹੈ? ਇਹ ਸਮਾਸੀ ਸ਼ਬਦ ਆ ਤਾਂ ਇਹਦੇ ਵਿਚਾਲੇ ਜੋੜਨੀ ਵਰਤੀ ਗਈ ਹੈ, ਜੋੜਨੀ, ਇਹ ਹੈਗੀ ਹੈ ਜੋੜਨੀ। ਤਾਂ ਬੱਚਿਓ ਇਹ ਸੀ ਸਾਡੇ ਕੋਲੇ ਪਹਿਲੇ 7 ਪਾਠ ਜਿਨ੍ਹਾਂ ਦੇ ਪ੍ਰਸ਼ਨਾਂ ਤੇ ਆਪਾਂ ਚਰਚਾ ਕੀਤੀ ਆ। ਅਗਲੀ ਵੀਡੀਓ ਦੇ ਵਿੱਚ ਆਪਾਂ ਅਗਲੇ 7 ਪਾਠਾਂ ਤੇ ਚਰਚਾ ਕਰਾਂਗੇ ਤੇ ਵਿਆਕਰਨ ਦੀ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ। ਤਾਂ ਭਾਗ ਦੂਜਾ ਦੇਖਣ ਦੇ ਲਈ ਬਣੇ ਰਹੋ ਸਾਡੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਇਸ ਪ੍ਰਸ਼ਨਾਂ ਦੀ ਤਿਆਰੀ ਤੁਸੀਂ ਚੰਗੀ ਤਰ੍ਹਾਂ ਕਰਨੀ ਆ ਤਾਂ ਕਿ ਪੇਪਰ ਦੇ ਵਿੱਚੋਂ ਤੁਹਾਨੂੰ ਚੰਗੇ ਅੰਕ ਆ ਸਕਣ। ਸਤਿ ਸ਼੍ਰੀ ਅਕਾਲ।